ਹੁਣ ਆਪਾਂ ਨੂੰ ਤਮਾਸ਼ਬੀਨ ਬਣ ਕੇ ਤਮਾਸ਼ਾ ਨਹੀਂ ਵੇਖਣਾ ਚਾਹੀਦਾ, ਕਿਉਂਕਿ ਪਾਣੀ ਹੁਣ ਸਿਰ ਤੋਂ ਟੱਪਣ ਲੱਗ ਗਿਆ। ਮਸਲਾ ਹਰ ਘਰ, ਹਰ ਪਿੰਡ ਤੇ ਹਰ ਬੰਦੇ ਨਾਲ ਜੁੜਿਆ ਹੋਇਆ ਆ। ਇੱਕ ਲੋਕ ਪੱਖੀ ਪੱਤਰਕਾਰ ਹੈ, ਦੁਨੀਆ ਚੈਨਲ ਹੈ ਇਹਨਾਂ ਦਾ, ਹਮੇਸ਼ਾ ਲੋਕਾਂ ਦੇ ਦੁੱਖਾਂ ਦਰਦਾਂ ਦੀ ਆਵਾਜ਼ ਉਠਾਉਂਦੇ ਨੇ। ਤੇ ਹੁਣ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। ਇਸ ਪੱਤਰਕਾਰ ਨੇ ਦਾਅਵਾ ਕੀਤਾ ਹੈ ਕਿ ਮੈਂ ਚਿੱਟੇ ਦੇ ਖਿਲਾਫ ਪਿੰਡ ਦੇ ਵਿੱਚ ਖਬਰ ਲਾਈ ਸੀ। ਇਹ ਰਸੂਲਪੁਰ ਪਿੰਡ ਲੁਧਿਆਣਾ ਦਾ ਪੱਤਰਕਾਰ ਮਨਦੀਪ ਹੈ। ਇਹਦੇ ਪਿੰਡ ਦੇ ਵਿੱਚ ਇਹ ਕਹਿੰਦੇ ਨੇ ਕਿ 45 ਦੇ ਕਰੀਬ ਮੌਤਾਂ ਚਿੱਟੇ ਨਾਲ ਹੋ ਚੁੱਕੀਆਂ ਨੇ ਤੇ ਪਿਛਲੇ ਦਿਨੀਂ ਦੋ ਸਕੇ ਭਰਾ, ਇੱਕ ਚਿੱਟੇ ਦੇ ਨਾਲ ਮਰ ਗਿਆ, ਉਹਦਾ ਸੰਸਕਾਰ ਹੋ ਰਿਹਾ ਸੀ ਤੇ ਦੂਜਾ ਉਹਦਾ ਭਰਾ ਮਰਨ ਕਿਨਾਰੇ ਪਿਆ ਸੀ। ਔਰ ਇਸ ਪੱਤਰਕਾਰ ਨੇ ਖਬਰ ਲਾਈ, ਪਿੰਡ ਦੇ ਲੋਕਾਂ ਦੇ ਬਿਆਨ ਲਾਏ, ਜਿਹਦੇ ਵਿੱਚ ਸਾਰੇ ਪਿੰਡ ਦੇ ਲੋਕ ਇਹ ਕਹਿ ਰਹੇ ਨੇ ਕਿ ਸਾਡੇ ਪਿੰਡ ਦਾ ਬੇੜਾ ਚਿੱਟੇ ਨੇ ਗਰਕ ਕਰਤਾ, ਪਰ ਚਿੱਟਾ ਸਾਡੇ ਪਿੰਡ ਅਜੇ ਵੀ ਵਾਧੂ ਵਿਕੀ ਜਾਂਦਾ, ਮਿਲੀ ਜਾਂਦਾ, ਨਸ਼ਾ ਤਸਕਰ ਅਜੇ ਵੀ ਉਵੇਂ ਕੰਮ ਕਰੀ ਜਾਂਦੇ ਨੇ। ਤੇ ਫਿਰ ਕੀ ਹੋਇਆ? ਇਸ ਪੱਤਰਕਾਰ ਨੂੰ ਧਮਕੀਆਂ ਆਈਆਂ ਨੇ। ਪਹਿਲਾਂ ਇਹ ਕਹਿੰਦਾ ਕਿ ਪੁਲਿਸ ਨੇ ਮੈਨੂੰ ਕਿਹਾ ਕਿ ਵੀਡੀਓ ਡਿਲੀਟ ਕਰੋ, ਤੇ ਫਿਰ ਇਹ ਕਹਿੰਦਾ ਕਿ ਚਿੱਟੇ ਵੇਚਣ ਵਾਲਿਆਂ ਦੀ ਸਿੱਧੇ ਫੋਨ ਕਰਕੇ ਇਹ ਕਹਿੰਦਾ ਹੈ ਮਨਦੀਪ ਕਿ ਮੈਨੂੰ ਧਮਕੀ ਆਈ ਵੀ ਜਾਂ ਤਾਂ ਵੀਡੀਓ ਡਿਲੀਟ ਕਰ ਦੇ ਜਾਂ ਤੈਨੂੰ ਗੋਲੀ ਮਾਰਾਂਗੇ। ਹੁਣ ਤੁਸੀਂ ਇਹ ਦੋਵੇਂ ਗੱਲਾਂ ਦਾ ਜੋੜ ਮੇਲ ਦੇਖੋ। ਜਿਵੇਂ ਇਹ ਮਨਦੀਪ ਦਾਅਵਾ ਕਰ ਰਿਹਾ ਕਿ ਪਹਿਲਾਂ ਪੁਲਿਸ ਨੇ ਕਿਹਾ ਵੀ ਵੀਡੀਓ ਡਿਲੀਟ ਕਰ, ਫਿਰ ਉਸੇ ਹੀ ਕੰਮ ਕਰਾਉਣ ਦੇ ਲਈ ਨਸ਼ਾ ਤਸਕਰ ਫੋਨ ਕਰਦੇ ਨੇ ਵੀ ਜਾਂ ਡਿਲੀਟ ਕਰ ਜਾਂ ਗੋਲੀ ਮਾਰਾਂਗੇ। ਇਹ ਫਿਰ ਤਾਲਮੇਲ ਕੀ ਹੈ? ਇਹ ਜੋੜਮੇਲ ਕੀ ਹੈ? ਸਿੱਧਾ ਸਿੱਧਾ ਮਨਦੀਪ ਚੈਨਲਾਂ ਦੇ ਉੱਪਰ ਕਹਿ ਰਿਹਾ ਕਿ ਪੁਲਿਸ ਤੇ ਇਹ ਚਿੱਟੇ ਵਾਲੇ ਮਿਲੇ ਹੋਏ ਨੇ, ਔਰ ਇਹਨਾਂ ਦੇ ਪਿੰਡ ਵਾਲੇ ਸਾਰੇ ਇਹੀ ਕਹਿੰਦੇ ਨੇ ਤੇ ਪੰਜਾਬ ਦੇ ਵੱਡੀ ਗਿਣਤੀ ਲੋਕ ਇਹੀ ਕਹਿੰਦੇ ਨੇ, ਤੇ ਜਿਹੜੀ ਪਾਰਟੀ ਦੀ ਸਰਕਾਰ ਨਹੀਂ ਰਹਿ ਜਾਂਦੀ, ਉਹ ਵੀ ਇਹੀ ਹੀ ਕਹਿੰਦੀ ਹੈ। ਜਿਨ੍ਹਾਂ ਦਾ ਰਾਜ ਆ ਜਾਂਦਾ ਜਿਹੜੀ ਪਾਰਟੀ ਦਾ, ਉਹਨੂੰ ਜ਼ਰੂਰ ਅੱਖਾਂ ਨੂੰ ਫੋਲੇ ਪੈ ਜਾਂਦੇ ਨੇ, ਦਿਖਣਾ ਬੰਦ ਹੋ ਜਾਂਦਾ, ਉਹਦੇ ਵਾਸਤੇ ਸਾਰਾ ਪੰਜਾਬ ਸਵਰਗ ਬਣ ਜਾਂਦਾ, ਬਾਕੀ ਪਾਰਟੀਆਂ ਨੂੰ ਵੀ ਦਿਖਦਾ ਹੁੰਦਾ। ਹੁਣ ਅੱਜ ਇਹ ਪੱਤਰਕਾਰ ਮਨਦੀਪ ਨੂੰ ਜਿੱਦਾਂ ਗੋਲੀ ਮਾਰਨ ਦੀ ਧਮਕੀ ਮਿਲੀ ਆ, ਪੂਰੇ ਪੰਜਾਬ ਨੂੰ ਡਟਣਾ ਚਾਹੀਦਾ। ਜ਼ਰੂਰੀ ਨਹੀਂ ਕਿ ਬੰਦਾ ਬਹੁਤ ਮਸ਼ਹੂਰ ਹੋਵੇ, ਬੜਾ ਨਾਮੀ ਹੋਵੇ, ਵੱਡਾ ਨਾਂ ਹੋਵੇ, ਵਾਹਵਾ ਪੈਸਾ ਹੋਵੇ, ਫੇਰ ਹੀ ਉਹਦੇ ਨਾਲ ਖੜਨਾ। ਪੱਤਰਕਾਰ ਮਨਦੀਪ ਕਈ ਸਾਲਾਂ ਤੋਂ ਲੋਕ ਹੱਕਾਂ ਲਈ ਕੰਮ ਕਰ ਰਿਹਾ, ਆਪਾਂ ਸਾਰੇ ਦੇਖਦੇ ਹਾਂ। ਔਰ ਅੱਜ ਇਹ ਗੋਲੀ ਮਾਰਨ ਦੀ ਧਮਕੀ ਇਕੱਲੇ ਮਨਦੀਪ ਨੂੰ ਨਹੀਂ ਆਈ, ਇਹ ਉਹਨਾਂ ਸਾਰੀਆਂ ਆਵਾਜ਼ਾਂ ਨੂੰ ਆਈ ਹੈ ਜਿਹੜੀਆਂ ਪੰਜਾਬ ਚੋਂ ਨਸ਼ਾ ਖਤਮ ਕਰਨ ਦੀ ਗੱਲ ਕਰਦੀਆਂ ਜਾਂ ਸੱਚੇ ਦਿਲੋਂ ਨਸ਼ੇ ਦੇ ਖਿਲਾਫ ਬੋਲਦੀਆਂ ਨੇ। ਔਰ ਇਹ ਆਵਾਜ਼ਾਂ ਸਾਰੀਆਂ ਬੰਦ ਕਰ ਦਿੱਤੀਆਂ ਜਾਣੀਆਂ ਚਾਹੁੰਦੇ ਆ ਕੁਝ ਲੋਕ ਜਿਨ੍ਹਾਂ ਨੇ ਇਹ ਕੰਮ ਕਰਨਾ।
ਚਿੱਟਾ ਪੰਜਾਬ 'ਚ ਆਇਆ ਕਿਵੇਂ? ਸਿਆਸਤਾਂ ਦੀ ਮਿਲੀ ਭੁਗਤ ਨਾਲ ਆਇਆ, ਸਿਆਸਤਾਂ ਨੇ ਫੈਲਾਇਆ, ਸਿਆਸਤਾਂ ਕਰਕੇ ਹੀ ਅੱਜ ਚੱਲ ਰਿਹਾ। ਜੇ ਘਟੀਆ ਸਿਆਸਤਾਂ ਪੰਜਾਬ 'ਚ ਨਾ ਚੱਲਦੀਆਂ ਹੁੰਦੀਆਂ, ਨਾ ਇਹ ਬਿਮਾਰੀ ਆਉਣੀ ਸੀ, ਨਾ ਇਹ ਮਹਾਮਾਰੀ ਬਣਨੀ ਸੀ। ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਬਹੁਤ ਵੱਡੀ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਔਰ ਇਹ ਤਾਂ ਅਸੀਂ ਖਤਮ ਕਰਨ ਕਿਨਾਰੇ ਕਰਤਾ, ਪਰ ਪਿੰਡਾਂ 'ਚੋਂ ਕਿਤੇ ਅੰਕੜੇ ਤਾਂ ਲਓ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਨੂੰ, ਮਾਨ ਸਾਹਿਬ, ਤੁਸੀਂ ਬਹੁਤ ਤੇਜ਼ ਤਰਾਰ, ਬਹੁਤ ਗਾਂਹ ਤੱਕ ਗੱਲ ਕਰਨੀ ਜਾਣਦੇ ਹੋ। ਤੁਸੀਂ ਭੇਸ ਬਦਲ ਕੇ ਪਿੰਡਾਂ 'ਚ ਜਾਓ, ਟੁੱਟੇ ਜਿਹੇ ਸਾਈਕਲ ਤੇ ਜਾਓ, ਔਰ ਜਿਵੇਂ ਐਕਟਿੰਗ ਤੁਸੀਂ ਬਹੁਤ ਵਧੀਆ ਕਰਦੇ ਰਹੇ, ਚੰਗੇ ਐਕਟਰ ਰਹੇ ਹੋ, ਕਦੇ ਝੰਡੇ ਅਮਲੀ ਦਾ ਰੋਲ ਕਰਦੇ ਰਹੇ, ਕਦੇ ਕਿਸੇ ਦਾ, ਤੁਸੀਂ ਉਵੇਂ ਦੇ ਬਣ ਕੇ ਪਿੰਡਾਂ ਦੀਆਂ ਸੱਥਾਂ 'ਚ ਜਾਓ ਤੇ 8-10 ਪਿੰਡਾਂ 'ਚ ਤੁਹਾਡੇ ਨਾਲ ਕੋਈ ਗੱਡੀ, ਕੋਈ ਸਿਕਿਉਰਿਟੀ ਨਾ ਹੋਵੇ, ਜਿਵੇਂ ਕਿ ਤੁਸੀਂ ਪਹਿਲਾਂ ਦਾਅਵੇ ਕਰਦੇ ਸੀ। ਜਾਓ ਤੇ ਲੋਕਾਂ ਨੂੰ ਭੇਸ ਬਦਲ ਕੇ ਪੁੱਛੋ, ਪਤਾ ਨਾ ਲੱਗੇ ਵੀ ਇਹ ਸੀਐਮ ਹੈ ਜਾਂ ਰਾਜ ਕਰਨ ਵਾਲੀ ਪਾਰਟੀ ਦਾ ਬੰਦਾ। ਪੁੱਛੋ ਵੀ ਭਾਈ ਨਸ਼ਾ ਖਤਮ ਹੋ ਗਿਆ, ਪਿੰਡ 'ਚ ਮਿਲਦਾ ਤਾਂ ਨਹੀਂ? ਫੇਰ ਜਿਹੜੀ ਜਾਣਕਾਰੀ ਲੋਕ ਦੇਣਗੇ ਤੇ ਅੱਖਾਂ ਖੁੱਲ੍ਹ ਜਾਣਗੀਆਂ। ਸੋ ਇਹ ਪੱਤਰਕਾਰ ਮਨਦੀਪ, ਉਹਨੇ ਬਹੁਤ ਵੱਡੀ ਗੱਲ ਕਹੀ ਹੈ। ਉਹ ਕਹਿੰਦਾ ਕਿ ਜੇਕਰ ਮੇਰੀ ਜਾਨ ਲੈ ਕੇ ਵੀ, ਮੈਨੂੰ ਗੋਲੀ ਮਾਰ ਕੇ ਵੀ ਚਿੱਟੇ ਦੇ ਮੁੱਦੇ ਤੇ ਵੱਡੀ ਲੋਕ ਆਵਾਜ਼ ਬਣਦੀ ਹੈ, ਤਾਂ ਮੈਂ ਇਹਦੇ ਲਈ ਤਿਆਰ ਹਾਂ। ਔਰ ਇਹ ਫੁਕਰੀ ਨਹੀਂ ਜੜੀ। ਮਨਦੀਪ ਸੱਚੀ ਮੁੱਚੀ ਇੱਕ ਬਹੁਤ ਵਧੀਆ ਸੋਚ ਵਿਚਾਰਧਾਰਾ ਵਾਲਾ ਪ੍ਰਤੀਬੱਧ ਬੰਦਾ। ਉਹਨੇ ਜਿਹੜੀ ਗੱਲ ਆਖੀ ਆ, ਉਹਦੇ 'ਚ ਵਜ਼ਨ ਆ। ਇੱਥੇ ਬੜੇ ਵੇਖੇ ਨੇ, ਸਾਡੇ ਸਾਰੇ ਖੇਤਰਾਂ ਦੇ ਵਿੱਚ ਹੀ ਚੱਕਵੇਂ ਫੁਕਰੇ ਹੁੰਦੇ ਨੇ, ਜਿਨ੍ਹਾਂ ਦੀ ਕੋਈ ਸੋਚ, ਕੋਈ ਵਿਚਾਰਧਾਰਾ, ਕੋਈ ਸਿਧਾਂਤ ਨਹੀਂ ਹੁੰਦਾ। ਸਿਰਫ ਉਹ ਚਾਰ ਕੁ ਤੱਤੀਆਂ ਗੱਲਾਂ ਕਰਕੇ ਕਈ ਵਾਰ ਉਹ ਮਸ਼ਹੂਰੀ ਖੱਟਦੇ ਨੇ। ਪਰ ਮਨਦੀਪ ਕੋਲ ਵਿਚਾਰ ਹੈ, ਸਿਧਾਂਤ ਹੈ ਤੇ ਸੋਚ ਹੈ, ਤੇ ਇਸੇ ਕਰਕੇ ਅੱਖਾਂ 'ਚ ਰੜਕਦਾ। ਕਈ ਇੱਥੇ ਫੇਕ ਵੀਡੀਓ ਬਣਾ ਕੇ ਵੀ ਮਸ਼ਹੂਰ ਹੋ ਜਾਂਦੇ ਨੇ, ਉਹ ਬਣਾਉਂਦੇ ਸ਼ੂਟਿੰਗ ਕਰਕੇ ਹੁੰਦੇ ਨੇ ਤੇ ਪੰਜਾਬ 'ਚ ਉਹ ਵਿਊ ਲੈਂਦੇ ਨੇ ਵੀ ਸ਼ਾਇਦ ਇਹ ਬੜਾ ਬਹਾਦਰ ਪੱਤਰਕਾਰ ਹੈ। ਕਈ ਸਾਰੇ ਪਾਸਿਓਂ ਚੋਂਦਾ ਮਾਲ ਇਕੱਠਾ ਕਰ ਲੈਂਦੇ ਨੇ, ਉਹ ਵੀ ਗੱਲਾਂ ਕਰਕੇ ਆਪਣੇ ਆਪ ਨੂੰ ਬਹਾਦਰ ਮਾਲ, ਮਤਲਬ ਬਹਾਦਰ ਪੱਤਰਕਾਰ ਬਣਦੇ ਨੇ। ਇਹ ਜਿਹੜਾ ਖੇਤਰ ਆ, ਇਹ ਬਹੁਤ ਬਹਾਦਰੀ ਦਾ ਤੇ ਜ਼ਮੀਰ ਦਾ ਖੇਤਰ ਆ। ਔਰ ਜੇਕਰ ਮਨਦੀਪ ਨੂੰ ਅੱਜ ਧਮਕੀ ਆਈ ਆ, ਤਾਂ ਇਹ ਸਾਬਤ ਕਰਦੀ ਹੈ ਕਿ ਮਨਦੀਪ ਹੋਰੀਂ ਖੜ੍ਹੇ ਨੇ। ਮੈਂ ਕਹੂੰਗਾ, ਪੰਜਾਬੀਓ, ਐਂ ਨਾ ਸਮਝ ਲਿਓ ਵੀ ਇਹ ਮਾਮਲਾ ਇੱਕ ਪੱਤਰਕਾਰ ਦਾ ਤੇ ਸਾਨੂੰ ਕੀ ਹੈ, ਮਾਰ ਖਾ ਜਾਂਗੇ। ਅੱਗੇ ਵੀ ਆਪਾਂ ਇਹੀ ਸੋਚਦੇ ਰਹੇ ਹਾਂ। ਜਦੋਂ ਜਦੋਂ ਪੰਜਾਬ ਦੇ ਵਿੱਚ ਵੱਡੀਆਂ ਤਬਾਹੀਆਂ ਦਾ ਮਾਹੌਲ ਪਹਿਲਾਂ ਬਣਿਆ, ਜਦੋਂ ਪੰਜਾਬ 'ਚ ਪਹਿਲਾਂ ਪਹਿਲਾਂ ਚਿੱਟੇ ਨਾਲ ਮੌਤਾਂ ਹੋਣੀਆਂ ਸ਼ੁਰੂ ਹੋਈਆਂ, ਉਦੋਂ ਵੀ ਆਪਾਂ ਬਹੁਤ ਗਿਣਤੀ ਲੋਕ ਐਂ ਸੋਚਦੇ ਰਹੇ ਵੀ ਸਾਨੂੰ ਕੀ ਆ, ਸਾਡੇ ਕਿਹੜਾ ਪਿੰਡ 'ਚ ਅਜੇ ਚਿੱਟਾ ਕੋਈ ਲਾਉਣ ਲੱਗਾ, ਸਾਨੂੰ ਕੀ ਆ, ਸਾਡੇ ਕਿਹੜਾ ਕੋਈ ਆਲੇ ਦੁਆਲੇ ਲਾਉਣ ਲੱਗਾ, ਸਾਨੂੰ ਕੀ ਆ, ਸਾਡੇ ਕਿਹੜਾ ਕੋਈ ਘਰੇ ਲਾਉਣ ਲੱਗਾ। ਜੇ ਮੱਕੂ ਉਦੋਂ ਬੰਨ੍ਹਦੇ ਜਦੋਂ ਬਿਮਾਰੀ ਵੱਡੀ ਹੋ ਜੇ, ਕੈਂਸਰ ਆਖਰੀ ਸਟੇਜ 'ਚ ਆ ਜੇ, ਉਦੋਂ ਉਹਦਾ ਇਲਾਜ ਕੋਈ ਨਹੀਂ ਜੇ ਰਹਿੰਦਾ। ਜੇ ਬਿਮਾਰੀ ਨੂੰ ਪਹਿਲਾਂ ਹੀ ਸੰਘੋਂ ਫੜੀਏ, ਫਿਰ ਇਲਾਜ ਹੋ ਜਾਂਦਾ। ਤੇ ਮਨਦੀਪ ਵਾਲੇ ਮਾਮਲੇ ਦੇ ਵਿੱਚ ਇਹ ਗੱਲ ਬਿਲਕੁਲ ਠੀਕ ਆ ਅੱਜ ਜਦੋਂ ਪਹਿਲਾਂ ਚਿੱਟਾ ਪੰਜਾਬ 'ਚ ਆਇਆ, ਅਸੀਂ ਨੋਟਿਸ ਘੱਟ ਲਿਆ। ਜਦੋਂ ਪਿੰਡਾਂ 'ਚ ਮੌਤਾਂ ਹੋਣ ਲੱਗ ਪਈਆਂ, ਅਸੀਂ ਫਿਰ ਨਹੀਂ ਨੋਟਿਸ ਲਿਆ, ਆਂਢ ਗੁਆਂਢ ਦੀਆਂ ਵੀ ਨਹੀਂ ਲਿਆ। ਹੁਣ ਸਾਡੇ ਸਾਰਿਆਂ ਦੇ ਘਰਾਂ 'ਚ, ਰਿਸ਼ਤੇਦਾਰੀਆਂ 'ਚ ਹੱਥ ਪਾ ਲਿਆ। ਕਿੰਨੇ ਕਿੰਨੇ, ਮੇਰੇ ਖਿਆਲ ਨਾਲ ਕੋਈ ਇਹੋ ਜਿਹਾ ਬੰਦਾ ਨਹੀਂ ਹੋਣਾ ਜਿਹਦੇ ਆਂਢ ਗੁਆਂਢ ਜਾਂ ਰਿਸ਼ਤੇਦਾਰੀਆਂ 'ਚ ਕੋਈ ਖੂਨ ਦਾ ਰਿਸ਼ਤਾ ਇਸ ਚਿੱਟੇ ਨੇ ਖਾਧਾ ਨਹੀਂ। ਸੋਚ ਕੇ ਵੇਖੋ ਦਿਮਾਗ ਘੁਮਾ ਕੇ। ਤਾਂ ਫਿਰ ਅੱਜ ਇਹ ਜਿਹੜੀ ਧਮਕੀ ਹੈ, ਇਹ ਮਨਦੀਪ ਨੂੰ ਨਹੀਂ, ਇਹ ਆਪਾਂ ਸਾਰਿਆਂ ਨੂੰ ਆ। ਤੇ ਜੇ ਅੱਜ ਇਹਨੂੰ ਕੱਲੇ ਮਨਦੀਪ ਦਾ ਮਸਲਾ ਮੰਨ ਕੇ ਤੇ ਚੁੱਪ ਬਹਿ ਗਏ, ਤੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਸਾਡੇ ਤੇ ਲਾਜ਼ਮੀ ਤੌਰ ਤੇ ਲਾਹਨਤਾਂ ਪਾਉਣਗੀਆਂ। ਉਹ ਪੁੱਛਣਗੀਆਂ ਵੀ ਉਦੋਂ ਤੁਸੀਂ ਕੀ ਕਰ ਰਹੇ ਸੀ ਜਦੋਂ ਲੋਕ ਮਰ ਰਹੇ ਸੀ? ਸਾਡੀ ਬਹੁਤ ਵੱਡੀ ਤਰਾਸਦੀ ਹੈ, ਅਸੀਂ ਆਪਣੇ ਪਿਛਲੇ ਜਿਹੜੇ ਬਹਾਦਰ ਯੋਧੇ ਨੇ, ਉਹਨਾਂ ਦੇ ਸਿਰ ਤੇ ਫੂਟਾਂ ਬਹੁਤ ਮਾਰਦੇ ਹਾਂ, ਪਾਟੀਆਂ ਬਹੁਤ, ਸਾਡੇ ਵੱਡ ਵਡੇਰਿਆਂ ਨੇ ਆਹ ਕੀਤਾ। ਮੈਂ ਪਹਿਲਾਂ ਕਹਿ ਦਿਆਂ, ਸਾਰਿਆਂ ਦੇ ਨੇ ਨਹੀਂ ਕੀਤਾ। ਆਜ਼ਾਦੀ ਦੀ ਲੜਾਈ ਦੀ ਗੱਲ ਕਰ ਲਓ, ਕਿੰਨੇ ਕੁ ਆਪਣੇ ਦਾਦੇ ਪੜਦਾਦੇ ਉਦੋਂ ਜਿਉਂਦੇ ਸੀ ਤੇ ਕਿੰਨਿਆਂ ਕੁ ਦੇ ਆਜ਼ਾਦੀ ਦੀ ਲੜਾਈ ਲੜ ਕੇ, ਜੇਲ੍ਹਾਂ ਕੱਟ ਕੇ ਜਾਂ ਸ਼ਹਾਦਤਾਂ ਲਈਆਂ? ਬਹੁਤ ਘੱਟ। ਤਾਂ ਜਿਨ੍ਹਾਂ ਥੋੜ੍ਹਿਆਂ ਜਿਹਿਆਂ ਨੇ ਲੜਾਈ ਲੜੀ, ਅਸੀਂ ਉਹਨਾਂ ਦੇ ਸਿਰ ਤੇ, ਅਸੀਂ ਉਹਨਾਂ ਦੇ ਵਾਰਸ ਹਾਂ। ਤੇ ਜਦੋਂ ਆਪਦੇ ਜਿਉਂਦੇ ਜੀ ਅੱਖਾਂ ਦੇ ਸਾਹਮਣੇ ਇਹੋ ਜਿਹੇ ਮੁੱਦੇ ਆਉਂਦੇ ਨੇ, ਫਿਰ ਸਾਡੀਆਂ ਜ਼ਬਾਨਾਂ ਨੂੰ ਤੰਦੂਆ ਪੈ ਜਾਂਦਾ। ਫਿਰ ਅਸੀਂ ਟਲਣ ਦੇ ਬਹਾਨੇ ਲੱਭਣ ਲੱਗਦੇ ਹਾਂ। ਲੈ, ਕੀ ਪਤਾ ਯਾਰ ਹੁਣ ਮਨਦੀਪ ਸਹੀ ਕਹਿੰਦਾ ਕਿ ਗਲਤ ਕਹਿੰਦਾ, ਆਪਾਂ ਨੂੰ ਵੀ ਕੀ ਪਤਾ। ਅੱਛਾ, ਤੁਹਾਨੂੰ ਪਤਾ ਨਹੀਂ ਵੀ ਤੁਹਾਡੇ ਪਿੰਡਾਂ ਦੇ ਵਿੱਚ ਵੀ ਬਹੁਤ ਚਿੱਟਾ ਨਸ਼ੇ ਦਾ ਜਾਲ ਫੈਲਿਆ? ਸਰਕਾਰ ਖੁਦ ਇਹ ਮੰਨਦੀ, ਤਾਂਹੀਓ ਯੁੱਧ ਨਸ਼ਾ ਵਿਰੁੱਧ ਚਲਾਇਆ ਨਾ। ਹੁਣ ਜਿਹੜੇ ਰੋਜ਼ ਇਹ ਅੰਕੜੇ ਸਰਕਾਰ ਤੇ ਪੁਲਿਸ ਕਹਿੰਦੀ ਆ ਵੀ ਅਸੀਂ ਅੱਜ 250 ਨਸ਼ਾ ਤਸਕਰ ਫੜ ਲਏ, ਅੱਜ ਅਸੀਂ 300 FIR ਨਸ਼ੇ ਤੇ ਕਰਤੀਆਂ, ਉਹ ਹਵਾ ਚੋਂ ਤਾਂ ਨਹੀਂ ਗਈਆਂ, ਹੈਗਾ ਤਾਂ ਹੀ ਹੋ ਰਹੀਆਂ ਨਾ। ਪਰ ਇੱਥੇ ਅੱਜ ਮਨਦੀਪ ਦੇ ਨਾਲ ਖੜਨ ਦੀ ਡਾਢੀ ਤਗੜੀ ਲੋੜ ਆ, ਇਹ ਇੱਕ ਅਨਸਰ ਦੀ ਲੋੜ ਆ। ਮੈਂ ਕਹੂੰਗਾ, ਸਿਆਸੀ ਪਾਰਟੀਆਂ ਜਿੰਨੀਆਂ ਨੇ, ਉਹਨਾਂ ਦਾ ਵੀ ਫਰਜ਼ ਆ, ਜਿੰਨੀਆਂ ਲੋਕ ਜਥੇਬੰਦੀਆਂ ਨੇ, ਉਹਨਾਂ ਨੂੰ ਤਾਂ ਕੰਧ ਬਣਨਾ ਚਾਹੀਦਾ। ਮਨਦੀਪ ਨੇ ਅੱਜ ਕੁਝ ਚੈਨਲਾਂ ਦੇ ਉੱਪਰੋਂ ਬੋਲਿਆ ਤੇ ਮਨਦੀਪ ਕਹਿੰਦਾ, ਜੇਕਰ ਇਹ ਚਿੱਟਾ ਵੇਚਣ ਵਾਲੇ ਤੇ ਇਹ ਨੈਕਸਸ ਬਣਾ ਕੇ, ਗੱਠਜੋੜ ਬਣਾ ਕੇ ਇਹ ਕਹਿ ਸਕਦੇ ਆ ਵੀ ਅਸੀਂ ਮਾਰਾਂਗੇ, ਤਾਂ ਫਿਰ ਹੱਕ ਸੱਚ ਵਾਲੇ ਲੋਕਾਂ ਨੂੰ ਕਿਹੜਾ ਗੋਲੀ ਵੱਜੀ ਆ, ਉਹ ਵੀ ਤਾਂ ਅਸੀਂ ਇਕੱਠੇ ਹੋ ਕੇ ਬੋਲ ਹੀ ਸਕਦੇ ਆ। ਮਨਦੀਪ ਕਹਿੰਦਾ, ਜੇ ਇਹ ਇਕੱਠੇ ਹੋ ਸਕਦੇ ਆ ਤੇ ਅਸੀਂ ਵੀ ਹੋ ਸਕਦੇ ਆ। ਮਨਦੀਪ ਦੀ ਇਹ ਲਲਕਾਰ ਪੰਜਾਬ ਨੂੰ ਸੁਣ ਲੈਣੀ ਚਾਹੀਦੀ ਆ। पीछे पछताया क्या होत जब चिड़िया चुग गई खेत। ਤੇ ਅਸੀਂ ਪੰਜਾਬੀ ਹਮੇਸ਼ਾ ਉਦੋਂ ਹੀ ਜਾਗਦੇ ਹਾਂ ਜਦੋਂ ਚਿੜੀਆ ਖੇਤ ਚੁਗ ਚੁੱਕੀ ਹੁੰਦੀ ਆ। ਦੇਖੋ, ਪੰਜਾਬ ਦੇ ਵਿੱਚ ਅੱਜ ਤੱਕ ਸਾਡੇ ਭਾਰਤ ਨੂੰ ਦਰਜਨਾਂ ਬਾਹਰਲਿਆਂ ਨੇ ਗੁਲਾਮ ਬਣਾਇਆ।
ਮੈਂ ਤਾਂ ਸੋਚਦਾ ਹੁੰਦਾ ਕਈ ਵਾਰੀ ਵੀ ਜਿਨ੍ਹਾਂ ਨੇ ਨਹੀਂ ਬਣਾਇਆ, ਪਤਾ ਨਹੀਂ ਕਿਉਂ ਨਹੀਂ ਬਣਾਇਆ। ਦੇਖੋ, ਮੁਗਲਾਂ ਨੇ ਸਾਨੂੰ ਗੁਲਾਮ ਬਣਾਇਆ, ਸ਼ੱਕਾਂ ਨੇ ਬਣਾਇਆ, ਹੁਣਾਂ ਨੇ ਬਣਾਇਆ, ਉਹ ਪੁਰਤਗਾਲੀਆਂ ਨੇ ਬਣਾਇਆ, ਅੰਗਰੇਜ਼ਾਂ ਨੇ ਬਣਾਇਆ। ਯਾਰ, ਮੈਂ ਕਹਿਣਾ ਕਿ ਕੋਈ ਵਿਰਲਾ ਹੀ ਨਹੀਂ ਜਿਹਨੇ ਸਾਨੂੰ ਗੁਲਾਮ ਨਹੀਂ ਬਣਾਇਆ। ਸਾਡੇ ਤੇ ਹਮਲੇ ਕਰਕੇ ਸਾਨੂੰ ਕਿਹਨੇ ਨਹੀਂ ਲੁੱਟਿਆ? ਅਬਦਾਲੀ ਵਰਗਿਆਂ ਤੋਂ ਲੈ ਕੇ ਤੇ ਕਿੰਨਿਆਂ ਦੇ ਨਾਂ ਨੇ। ਪਰ ਸਾਡੇ ਚੋਂ ਕੁਝ ਕੁ ਲੋਕ ਜ਼ਮੀਰਾਂ ਦੀ ਆਵਾਜ਼ ਸੁਣ ਕੇ ਖੜ੍ਹਦੇ ਰਹੇ ਤੇ ਬਾਕੀ ਟਲਦੇ ਰਹੇ। ਅੱਜ ਵੀ ਜੇਕਰ ਪੰਜਾਬ ਮਾੜਾ ਮੋਟਾ ਜਿਉਂਦਾ, ਉਹਨਾਂ ਦੇ ਸਿਰ ਤੇ ਆ ਜਿਹੜੇ ਆਪਦੀਆਂ ਜ਼ਮੀਰਾਂ ਦੀ ਆਵਾਜ਼ ਸੁਣਦੇ ਨੇ। ਦਿੱਲੀ ਮੋਰਚਾ ਲੱਗਾ ਸੀ, ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮਾਫੀ ਮੰਗ ਕੇ ਤੇ ਕਾਨੂੰਨ ਰੱਦ ਕੀਤੇ, ਸਾਰੇ ਨਹੀਂ ਲੜੇ। ਜਿੱਥੋਂ ਤੱਕ ਮੈਨੂੰ ਪਤਾ, ਪੰਜਾਬ ਦੇ ਸਿਰਫ 5% ਲੋਕ ਲੜੇ ਨੇ। 3 ਕਰੋੜ ਆਬਾਦੀ ਪੰਜਾਬ ਦੀ, ਤੇ 3 ਕਰੋੜ ਆਬਾਦੀ ਚੋਂ 15 ਲੱਖ ਬੰਦਾ ਬਣਦਾ, 15 ਲੱਖ ਬੰਦਾ ਬਣਦਾ 5%। 15 ਲੱਖ ਬੰਦਾ ਕਦੇ ਵੀ ਨਹੀਂ ਇਕੱਠਾ ਹੋਇਆ। ਮਤਲਬ ਲੱਖ ਕੁ ਬੰਦਾ ਸਿੰਘੂ ਤੇ ਲੱਖ ਕੁ ਟਿੱਕਰੀ, 1.5 ਲੱਖ ਲਾ ਲਓ, 2 ਲਾ ਲਓ, 3 ਲਾ ਲਓ, ਟੋਟਲ ਦੋਵਾਂ ਤੇ 10 ਲਾ ਲਓ, ਜਿਹਨੇ ਬਾਹਲਾ ਵਧਾਉਣਾ, ਉਹ ਕਹਿ ਦਿਓ ਵੀ ਦੋਵਾਂ ਬਾਰਡਰਾਂ ਤੇ 15-15 ਲੱਖ ਬੰਦਾ, 15 ਲੱਖ ਹੁੰਦਾ ਸੀ, 7 ਲੱਖ ਉਧਰ 7, ਤੇ 5% ਬਣੇ ਨਾ, 5% ਨੇ ਲੜਾਈ ਲੜ ਕੇ ਤੇ ਉਹ ਕਾਨੂੰਨ ਰੱਦ ਕਰਾਏ ਨੇ। ਬਾਕੀ ਅਸੀਂ ਸਾਰੇ ਘਰਾਂ ਚੋਂ ਖਬਰਾਂ ਸੁਣਦੇ ਰਹੇ ਹਾਂ, ਕੌੜੇ ਸੱਚ ਨੇ, ਹਜਮ ਨਹੀਂ ਆਉਂਦੇ। ਕਈ ਕਹਿਣਗੇ ਅਸੀਂ ਫੰਡ ਦਿੱਤਾ ਸੀ। ਅਸੀਂ ਇਹ ਵੀ ਬਹੁਤ ਭੁਲੇਖੇ ਪਾ ਲੈਂਦੇ ਹਾਂ। ਅਸੀਂ ਕਹਿ ਦਿੰਦੇ ਹਾਂ, ਵੇਖੋ ਜੀ, ਜਿੰਨਾ ਜਿਹਦੇ ਤੋਂ ਸਰਦਾ, ਜਿਹੜਾ ਜਾ ਸਕਦਾ ਸੀ ਚਲਾ ਗਿਆ ਦਿੱਲੀ, ਤੇ ਬਾਕੀ ਜਿਹੜੇ ਨਹੀਂ ਸੀ ਜਾ ਸਕਦੇ ਉਹਨਾਂ ਨੇ ਫੰਡ ਦੇ ਦਿੱਤਾ। ਬੱਲੇ ਵੀ ਬੱਲੇ, ਜਾ ਕੌਣ ਨਹੀਂ ਸੀ ਸਕਦਾ? ਤੇ ਜਿਹੜੇ ਗਏ ਸੀ ਉਹਨਾਂ ਚੋਂ ਬਹਾਨਾ ਕੌਣ ਨਹੀਂ ਬਣਾ ਸਕਦਾ ਸੀ ਵੀ ਮੈਂ ਨਹੀਂ ਜਾ ਸਕਦਾ? ਅਸਲ ਦੇ ਵਿੱਚ ਅਸੀਂ ਜਿਹੜੇ ਬਾਹਲੇ ਬੀਬੇ ਰਾਣੇ ਬਣਦੇ ਆ ਨਾ ਵੀ ਮੈਂ ਰਿਸਕ ਨਹੀਂ ਲੈਣਾ, ਮੈਨੂੰ ਇੱਕ ਮਹਾਨ ਲੇਖਕ ਦੀਆਂ ਸਤਰਾਂ ਯਾਦ ਆ ਰਹੀਆਂ। ਕਹਿੰਦਾ, ਮੈਂ ਕਬਰਸਤਾਨ ਦੇ ਵਿੱਚ ਉਹਨਾਂ ਦੀਆਂ ਕਬਰਾਂ ਵੀ ਵੇਖੀਆਂ ਜਿਹੜੇ ਇਸ ਕਰਕੇ ਕਦੇ ਸੰਘਰਸ਼ ਦੇ ਮੈਦਾਨ 'ਚ ਨਹੀਂ ਆਏ, ਕਿਤੇ ਮੈਂ ਮਰ ਹੀ ਨਾ ਜਾਵਾਂ। ਮਰਨਾ ਸਾਰਿਆਂ ਨੇ ਆ। ਆਪਣੇ ਸਾਰਿਆਂ ਦੇ ਦਾਦੇ ਨਹੀਂ, ਪੜਦਾਦੇ ਨਹੀਂ ਰਹੇ, ਦਾਦੇ ਨਹੀਂ ਰਹੇ। ਬਹੁਤ ਸਾਰਿਆਂ ਦੇ ਬਾਪ ਵੀ ਜੇ 70 ਸਾਲ ਤੋਂ ਉੱਪਰ ਦੇ ਨੇ ਤਾਂ ਉਹ ਇਸ ਜਹਾਨ ਤੋਂ ਕੂਚ ਕਰ ਗਏ। ਅਸੀਂ ਸਾਰਿਆਂ ਨੇ ਥੋੜ੍ਹੇ ਦਿਨਾਂ ਤੱਕ ਮਿੱਟੀ ਬਣ ਜਾਣਾ। ਪਰ ਜੇ ਕੋਈ ਕਹਵੇ ਚੱਡਿਆਂ 'ਚ ਪੂਛ ਲੈ ਕੇ ਜਿਉਂਦੇ ਰਹਿ ਲਾਂਗੇ, ਨਹੀਂ ਰਿਹਾ ਜਾਣਾ। ਜਿੰਨੀ ਮਰਜ਼ੀ ਘੁੱਟ ਕੇ ਪੂਛ ਲੈ ਲਓ, ਤਾਂ ਵੀ ਨਹੀਂ ਰਿਹਾ ਜਾਣਾ, ਮਰਨਾ ਪੈਣਾ। 5-7 ਸਾਲ ਵੱਧ ਕੱਢ ਜਾਂਗੇ। ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਯਾਦ ਕਰੋ, ਛੋਟੀਆਂ ਛੋਟੀਆਂ ਉਮਰਾਂ ਸੀ। ਭਗਤ ਸਿੰਘ ਮਹਿਜ਼ 23 ਸਾਲ ਦੀ ਉਮਰ 'ਚ ਸ਼ਹੀਦ ਹੋਏ। ਅੱਜ ਤੱਕ ਸਾਡੇ ਮਨਾਂ 'ਚ ਜਿਉਂਦੇ ਨੇ ਤੇ ਚੜ੍ਹਦੀ ਦੁਨੀਆ ਤੱਕ, ਰਹਿੰਦੀ ਦੁਨੀਆ ਤੱਕ ਜਿਉਂਦੇ ਰਹਿਣਗੇ। ਕਰਤਾਰ ਸਿੰਘ ਸਰਾਭਾ ਉਦੋਂ ਵੀ ਛੋਟੀ ਉਮਰ ਤੇ ਮਹਾਨ ਸ਼ਹਾਦਤਾਂ ਦੇ ਕੇ ਸਦਾ ਲਈ ਅਮਰ ਹੋ ਗਏ। ਮੈਂ ਤਾਂ ਇੱਥੇ ਠੋਕ ਕੇ ਕਹੂੰਗਾ, ਸਾਡੇ ਦਾਦੇ, ਮੇਰਾ ਦਾਦਾ ਵੀ ਸਮਕਾਲੀ ਸੀ ਉਹਨਾਂ ਦੇ, ਨਹੀਂ ਲੜੇ, ਗੁਲਾਮੀ 'ਚ ਜਿਉਂਦੇ ਰਹੇ, ਪਰ ਆਜ਼ਾਦੀ ਲਈ ਆਵਾਜ਼ ਨਹੀਂ ਉਠਾਈ।
ਚਲਾ ਤਾਂ ਦੁਨੀਆ ਤੋਂ ਮੇਰਾ ਦਾਦਾ ਵੀ ਗਿਆ, ਪਰ ਫਾਇਦਾ ਮੇਰੀ ਆਉਣ ਵਾਲੀ ਪੀੜ੍ਹੀ ਨੂੰ ਮੇਰੇ ਦਾਦੇ ਦਾ ਨਾਂ ਵੀ ਨਹੀਂ ਪਤਾ। ਤੇ ਸ਼ਹੀਦ ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਊਧਮ ਸਿੰਘ, ਸਾਡੇ ਮਹਾਂਪੁਰਖ, ਸਾਡੇ ਮਹਾਨ ਗੁਰੂ, ਜਦੋਂ ਤੱਕ ਇਸ ਧਰਤੀ ਤੇ ਕੋਈ ਇੱਕ ਵੀ ਸਾਹ ਲੈਣ ਵਾਲਾ ਰਹੇਗਾ, ਉਦੋਂ ਤੱਕ ਉਹਨਾਂ ਦਾ ਸਤਿਕਾਰ, ਉਹਨਾਂ ਦੀ ਕਦਰ, ਉਹਨਾਂ ਦੇ ਸਿਧਾਂਤ ਰਾਹ ਰੁਸ਼ਨਾਉਂਦੇ ਰਹਿਣਗੇ। ਸੋ ਆਪਣੀ ਜ਼ਿੰਦਗੀ ਦਾ ਕੋਈ ਮੁੱਲ ਪਾਈਏ। ਜ਼ਿੰਦਗੀ ਦੀ ਸਫਲਤਾ ਇਸ ਗੱਲ ਤੇ ਨਿਰਭਰ ਨਹੀਂ ਕਰਦੀ ਕਿ ਕੋਈ ਕਿੰਨੇ ਸਾਲ ਜਿਉਇਆ। ਜ਼ਿੰਦਗੀ ਦੀ ਸਫਲਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਜਿੰਨੇ ਕੁ ਸਾਲ ਜਿਉਇਆ, ਉਹਨੇ ਕੀਤਾ ਕੀ ਆ, ਉਹ ਬੋਲਿਆ ਕੀ ਆ, ਉਹਨੇ ਜ਼ਬਾਨ ਠਾਕੀ ਰੱਖੀ ਕਿ ਗੂੰਜੀ ਉਹਦੀ ਆਵਾਜ਼ ਕਦੇ। ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਚੁੱਪ ਰਹਿਣ ਨੂੰ ਬੜੀ ਸਿਆਣਪ ਸਮਝਦੇ ਨੇ। ਉਹਨਾਂ ਨੂੰ ਐਂ ਲੱਗਦਾ ਅਸੀਂ ਬੀਬੇ ਆਂ ਹੀ ਤਾਂ ਚੁੱਪ ਰਹਿੰਦੇ ਆਂ। ਅਕਸਰ ਮਰੀਆਂ ਜ਼ਮੀਰਾਂ ਨੂੰ ਬੀਬੇ ਦੀ ਸੰਗਿਆ ਦੇ ਕੇ ਤੇ ਉਹਨਾਂ ਦੀ ਮਾਨਸਿਕਤਾ ਨੂੰ ਪੱਠੇ ਪਾ ਦਿੱਤੇ ਜਾਂਦੇ ਨੇ। ਇਹੀ ਇੱਥੋਂ ਦੀਆਂ ਹਕੂਮਤਾਂ ਹਮੇਸ਼ਾ ਚਾਹੁੰਦੀਆਂ ਰਹੀਆਂ, ਉਹ ਹਜ਼ਾਰਾਂ ਸਾਲਾਂ ਤੋਂ ਲੈ ਕੇ, ਵੀ ਚੁੱਪ ਰਹੋ, ਤੁਸੀਂ ਬਹੁਤ ਬੀਬੇ ਆ, ਜਿਹੜੇ ਬੋਲਣਗੇ ਉਹ ਤਾਂ ਖਰੂਦੀ ਨੇ। ਮੈਂ ਨਹੀਂ ਕਹਿੰਦਾ ਕਿ ਖਰੂਦ ਪਾਓ, ਮੈਂ ਨਹੀਂ ਕਹਿੰਦਾ ਅੱਤਵਾਦ ਮਚਾਓ, ਮੈਂ ਨਹੀਂ ਕਹਿੰਦਾ ਕੋਈ ਗਲਤ ਕਦਮ ਚੁੱਕੋ, ਪਰ ਜਿਹੜੇ ਸਮਾਜ ਨੂੰ ਬਚਾਉਣ ਲਈ, ਲੋਕਾਂ ਨੂੰ ਬਚਾਉਣ ਲਈ, ਦੇਸ਼ ਨੂੰ ਬਚਾਉਣ ਲਈ ਜਿਹੜੇ ਮੁੱਦਿਆਂ ਤੇ ਬੋਲਣਾ ਤੇ ਸੰਘਰਸ਼ ਕਰਨਾ ਜ਼ਰੂਰੀ ਹੈ, ਉੱਥੇ ਸਾਨੂੰ ਲਾਜ਼ਮੀ ਅੱਗੇ ਆਉਣਾ ਚਾਹੀਦਾ। ਮਨਦੀਪ, Live Sach TV ਤੇਰੇ ਨਾਲ ਖੜ੍ਹਾ, ਜਿੰਨੇ ਕੁ ਜੋਗੇ ਹੈ, ਅਸੀਂ ਤਾਂ ਬਹੁਤ ਛੋਟੇ ਆਂ, ਤੇਰੇ ਨਾਲ ਖੜ੍ਹੇ ਆਂ, ਕੱਲੇ ਗੱਲੀਂ ਬਾਤੀਂ ਨਹੀਂ ਖੜ੍ਹੇ। ਵੈਸੇ ਤਾਂ ਡਟ ਕੇ ਬੋਲ ਰਿਹਾ ਜੇ ਮੈਂ, ਤੇ ਉਵੇਂ ਹੀ ਉਹੀ ਕੰਮ ਕਰ ਰਿਹਾ ਜਿਹਦੇ ਕਰਕੇ ਤੈਨੂੰ ਗੋਲੀ ਮਾਰਨ ਦੀ ਗੱਲ ਕੀਤੀ ਗਈ ਆ। ਤੇਰੇ ਨਾਲ ਖੜ੍ਹੇ ਆਂ, ਖੜ੍ਹੇ ਰਵਾਂਗੇ, ਲਗਾਤਾਰ ਤੇਰਾ ਆਹ ਮੁੱਦਾ ਲਗਾਤਾਰ ਚੁੱਕਾਂਗੇ, ਜਿੰਨੀ ਗਲੇ 'ਚ ਸੰਘ 'ਚੋਂ ਆਵਾਜ਼ ਨਿਕਲਦੀ ਆ, ਓਨੀ ਦੇਰ ਤੱਕ। ਬਹੁਤ ਮਿਹਰਬਾਨੀ।